ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਅੱਜ ਮਿਤੀ 11 ਅਪ੍ਰੈਲ 2024 ਨੂੰ ਮੋਰਿੰਡਾ ਵਿਖੇ ਈਦ ਉਲ ਫਿਤਰ ਈਦਗਾਹ ਮੋਰਿੰਡਾ ਸ਼ੂਗਰ ਮਿਲ ਰੋਡ ਮੋਰਿੰਡਾ ਵਿਖੇ ਮੁਸਲਿਮ ਭਾਈਚਾਰੇ ਵੱਲੋਂ ਭਾਰੀ ਇਕੱਤਰਤਾ ਦੇ ਵਿੱਚ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਗਿਆ। ਜ਼ਿਕਰਯੋਗ ਹੈ ਕਿ ਰਮਜ਼ਾਨ ਦੇ ਮਹੀਨੇ ਨੂੰ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਹੀ ਪਵਿੱਤਰ ਮਹੀਨਾ ਮੰਨਿਆ ਜਾਂਦਾ ਹੈ। ਅੱਜ ਈਦ ਉਲ ਫਿਤਰ ਦੇ ਦਿਹਾੜੇ ਤੇ ਈਦਗਾਹ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਲਵੀ ਸਾਹਿਬ ਨੇ ਦੱਸਿਆ ਕਿ ਇਸ ਈਦ ਰਮਜ਼ਾਨ ਦੀ ਖੁਸ਼ੀ ਦਾ ਇੱਕ ਤਿਉਹਾਰ ਹੈ। ਰਮਜ਼ਾਨ ਤੋਂ ਬਾਅਦ ਜਦੋਂ ਬੰਦਾ ਰੋਜ਼ੇ ਰੱਖਦਾ ਹੈ ਤਾਂ ਉਹ ਗੁਨਾਹਾਂ ਤੋਂ ਪਾਕ ਸਾਫ਼ ਹੋ ਕੇ ਈਦ ਦੀ ਨਮਾਜ਼ ਪੜ੍ਹਦਾ ਹੈ। ਉਹਨਾਂ ਦੱਸਿਆ ਕਿ ਰਮਜ਼ਾਨ ਅਤੇ ਕੁਰਾਨ ਦਾ ਬਹੁਤ ਗਹਿਰਾ ਤਾਲੁਕ ਹੈ। ਇਹ ਬਹੁਤ ਹੀ ਅਜ਼ੀਮੋ ਤਰੀਨ ਇਬਾਦਤ ਜਿਸ ਨੂੰ ਰਮਜ਼ਾਨ ਕਿਹਾ ਜਾਂਦਾ ਹੈ। ਮੁਸਲਿਮ ਭਾਈਚਾਰੇ ਵੱਲੋਂ ਲਗਾਤਾਰ 30 ਦਿਨ ਰੋਜ਼ੇ ਰੱਖ ਕੇ ਈਦ ਦੀ ਨਮਾਜ਼ ਅਦਾ ਕੀਤੀ ਅਤੇ ਸਭ ਨੂੰ ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ।
ਸੁੰਨਤ ਮੁਅੱਕਦਾ।
ਅਸੀਂ ਈਦ ਦੀ ਨਮਾਜ਼ ਹੈ ਜੋ ਅਦਾ ਕੀਤੀ ਹੈ। ਈਦ ਦੀ ਨਮਾਜ਼ ਦਾ ਮਕਸਦ ਇਹ ਨਹੀਂ ਕਿ ਅਸੀਂ ਨਮਾਜ਼ ਪੜ੍ਹ ਕੇ ਚਲੇ ਗਏ। ਰਮਜ਼ਾਨ ਦਾ ਪੂਰਾ ਮਹੀਨਾ ਰੋਜ਼ਿਆਂ ਵਾਸਤੇ ਹੋਇਆ। ਰੋਜ਼ਾ ਰੱਖਿਆ ਜੋ, ਉਹ ਇਹ ਨਹੀਂ ਕਿ ਭੁੱਖੇ ਰਹਿ ਕੇ ਹੀ ਰੋਜ਼ਾ ਰੱਖਿਆ। ਇਹਦੇ ਵਿੱਚ ਬਹੁਤ ਸਾਰੀਆਂ ਹਦਾਇਤਾਂ ਨੇ, ਹਿਫਾਜ਼ਤਾਂ ਨੇ। ਇਹਦੀ ਹਰ ਇੱਕ ਅੱਖ ਦੀ ਹਿਫਾਜ਼ਤ, ਕੰਨਾਂ ਦੀ ਹਿਫਾਜ਼ਤ, ਮੂੰਹ ਦੀ ਹਿਫਾਜ਼ਤ, ਇਹ ਸਾਨੂੰ ਕਰਕੇ ਮਤਲਬ ਤਾਂ ਸਾਡਾ ਰੋਜ਼ਾ ਜਿਹੜਾ ਉਹ ਅੱਲਾਹ ਤਾਲਾ ਸਾਡਾ ਕਬੂਲ ਕਰਦਾ ਹੈ। ਅਸੀਂ ਲਗਾਤਾਰ 30 ਦਿਨ ਰੋਜ਼ੇ ਜੋ ਰੱਖ ਕੇ ਈਦ ਦੀ ਨਮਾਜ਼ ਅਦਾ ਕੀਤੀ ਹੈ, ਉਹ ਅਸੀਂ ਸਾਰੇ ਭਾਈਆਂ ਨੂੰ, ਚਾਹੇ ਆਪਣੇ ਸ਼ਹਿਰ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਰਲ ਮਿਲ ਕੇ ਜੋ ਈਦ ਦਾ ਤਿਉਹਾਰ ਹੈ ਉਹ ਮਨਾਈਏ ਤੇ ਹਰ ਜ਼ੁਲਮ ਤੋਂ ਹਿਫਾਜ਼ਤ ਆਪਣੀ ਫਰਮਾਈਏ। ਤੇ ਨਾਲ ਦੀ ਨਾਲ ਅਸੀਂ ਹਰ ਆਵਾਮ ਨੂੰ ਪੂਰਾ ਜੋ ਹਿੰਦੁਸਤਾਨ ਦੇ ਵਿੱਚ ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਚਾਹੇ ਜੈਨੀ ਹੈ, ਬੋਧੀ ਹੈ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਉਹਨਾਂ ਨਾਲ ਅਸੀਂ ਆਪਣਾ ਜਿਹੜਾ ਮੇਲ ਜੋਲ ਉਹ ਵਧਾ ਕੇ ਰੱਖੀਏ। ਇਹੀ ਕਹਿੰਦਾ ਹੋਇਆ ਮੇਰਾ ਸੁਨੇਹਾ ਹਰ ਹਿੰਦੁਸਤਾਨੀ ਵਾਸੀ ਨੂੰ ਮਤਲਬ ਜਾਵੇ।
الله أكبر، الله أكبر۔
الله أكبر. الحمد لله رب العالمين.
तो अल्हम्दुलिल्लाहि रब्बिल आलमीन। बिस्मिल्लाहिर्रहमानिर्रहीम। शुरू करता मैं अल्लाह के नाम से जो बड़ा मेहरबान निहायत रहम वाला है। अल्हम्दुलिल्लाहि रब्बिल आलमीन। तमाम तारीफ़ रब की है और अल्लाह रब्बुल इज़्ज़त का बहुत बड़ा इनाम है कि जो रमज़ानुल मुबारक का अज़ीम तरीन महीना गुज़रा है, यानी रमज़ान के अंदर अल्लाह की तरफ से इनाम की बारिशें होती हैं। अल्लाह रब्बुल इज़्ज़त की तरफ से ये इनाम है उम्मत मुस्लिमा के लिए। और ईद की नमाज़ आज अल्हम्दुलिल्लाह तमाम साथियों ने मिलकर अदा की है, जिसमें ये ईद जो है ना, रमज़ान की खुशी का एक त्यौहार है कि रमज़ान के बाद बंदा जब रोज़े रखता है तो गुनाहों से पाक साफ़ होकर, गुनाहों से पाक साफ़ होकर बंदा ईद की नमाज़ पढ़ता है। अल्लाह का ये फरीज़ा है कि अल्लाह रब्बुल इज़्ज़त ऐलान कराते हैं फ़रिश्तों से कि इनको ये खुशखबरी सुना दी जाए कि बख्शे बख्शाए, तुम अपने घरों को लौट जाओ। ये बहुत अज़ीम तरीन एक इबादत गुज़री है जिसको रमज़ान कहते हैं। रमज़ान और कुरान का बहुत गहरा ताल्लुक़ है। अज़ीज़ान दोस्तों, तमाम साथियों ने मिलकर अल्हम्दुलिल्लाह ईद की नमाज़ अदा की है।